ਸਾਰਾ ਪਿੰਡ ਰਾੜਾ ਸਾਹਿਬ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਿੰਨ ਚਾਰਾਂ ਦਿਨਾਂ ਬਾਅਦ ਹਨਾ ਮਸ਼ੀਨ ਲਿਆਂਦੀ ਆ ਵਾਪਸ। ਬਾਕੀ ਉੱਥੇ ਨਾ ਪ੍ਰੋਗਰਾਮ ਜਿਹਾ ਕਰਿਆ ਤਾਂ ਬੰਦੇ ਨੇ ਆਪਣਿਆਂ ਨੇ, ਸੱਜਣ ਮਿੱਤਰ ਆਪਣੇ, ਉਹਨਾਂ ਨੇ ਲਈ ਦੀ ਮਸ਼ੀਨ ਨਾ ਵੀ ਚਲੋ ਦੋ ਤਿੰਨ ਦਿਨ ਵਾਸਤੇ ਸਾਡੇ ਕੋਲ ਮਸ਼ੀਨ ਦਿਓ। ਚਲੋ ਮੈਂ ਕਿਹਾ ਵੀਰ ਜ਼ਰੂਰੀ ਆ, ਉਦੋਂ ਛੱਡ ਕੇ ਆਏ ਤੇ ਬਾਕੀ ਅੱਜ ਲੈ ਕੇ ਆ ਗਏ ਮਸ਼ੀਨ ਨੂੰ। ਬਾਈ ਸਾਡਾ ਭਜਨ ਆ, ਕਿੱਦਾਂ ਤਿੰਨ ਦਿਨ ਉੱਥੇ ਹੀ ਰਿਹਾ ਯਾਰ ਫਿਰ ਹੈਂ?
ਬਹੁਤ ਵਧੀਆ ਜੀ। ਹਾਂ ਜੀ, ਉੱਥੇ ਨਜ਼ਾਰਾ ਬਹੁਤ ਆ ਬਾਈ ਜੀ।
ਇੱਧਰ ਨੂੰ ਹੋ ਜਾ, ਠੰਡ ਠੁੰਡ ਤਾਂ ਨੀ ਲੱਗੀ?
ਨਾ ਨਾ, ਠੰਡ ਠੁੰਡ ਕਿੱਥੇ ਆਉਂਦੀ, ਨੇੜੇ ਵੀ ਆਉਂਦੀ ਠੰਡ ਤਾਂ।
ਪੈਗ ਪੁੱਗ ਮਿਲ ਜਾਂਦਾ ਤਾਂ?
ਨਹੀਂ, ਪੈਗ ਬੰਦ ਕਰਿਆ ਪਿਆ ਹਲੇ ਤਾਂ।
ਹਾਂ, ਤੂੰ ਕਰ ਦੇਂਗਾ ਬੰਦ।
ਨਹੀਂ ਨਹੀਂ, ਤੈਨੂੰ ਪਤਾ ਹੀ ਆ, ਨਹੀਂ ਉੱਥੇ ਮਸ਼ੀਨ ਕੋਲ ਫਿਰ ਹੁਣ ਬੰਦ ਕਰਿਆ ਹੋਇਆ।
ਹਾਂ ਅੱਛਾ।
ਹੋਰ।
ਬਾਕੀ ਰੋਡ ਤੇ ਪਿੰਡ ਨੂੰ ਮਸ਼ੀਨ ਲਈ ਜਾਂਦੇ ਤੇ ਇੱਧਰ ਸਾਡੇ ਬਾਈ ਸਰਪ ਆਪਣਾ ਭਲਵਾਨ ਸਾਹਿਬ, ਕਿੱਦਾਂ ਵੀਰੇ?
ਬਹੁਤ ਵਧੀਆ ਜੀ ਬਾਈ ਨਿੰਦਰ।
ਇਹ ਬਾਈ ਸਾਨੂੰ ਗੁਜਰਾਤ ਦੇ ਵਿੱਚ ਮਿਲਿਆ ਤਾ। ਇਹ ਸਾਰੇ ਵੀਰ ਹੋਣੀ ਉਹ ਗੱਡੀ ਜਾਂਦੇ, ਉਹ ਖੜੀ ਮਹਿੰਦਰਾ ਨੇ ਟਰਾਲੀ ਉਹ ਬਣਾਈ ਪਈ ਅੱਜ, ਉਹ ਉਹਦੇ ਖੜੀ ਉਹਦੇ ਵੱਲ ਜਾਂਦੇ। ਤੇ ਬਾਈ ਕਿਵੇਂ ਪਛਾਣ ਕਿਵੇਂ ਆਈ ਤੈਨੂੰ?
ਬਾਜੀ ਮੈਂ ਤਾਂ ਬਾਈ ਮੈਂ ਕਿਹਾ ਵੀ ਨਵੀਂ ਕੰਪੈਨ ਲਈ ਆਉਂਦਾ ਕੋਈ, ਜਦ ਮੈਂ ਦੇਖਿਆ ਮੈਂ ਕਿਹਾ ਪਤਾ ਨਿੰਦਰ ਬਾਈ ਲਈ ਆਉਂਦਾ, ਭਾਈ ਬਾਈ ਭਜਨ ਬੈਠੇ, ਮੈਂ ਉਵੇਂ ਜਿਵੇਂ ਗੁਜਰਾਤ ਦੇ ਵਿੱਚ ਪਛਾਣਿਆ।
ਹਾਂ
ਜਾਨੂੰ ਸੋਨੀ ਤੁਸੀਂ ਰੋਕ ਹੀ ਲਈ ਮਸ਼ੀਨ, ਸਾਨੂੰ ਐ ਸੀ ਸੀਗਾ ਕਿਤੇ ਬਾਈ ਨੇ ਚਲੋ ਵੀ ਫਤਿਹ ਸਲਾਮ ਕਰੀ ਵੀ ਲੰਘ ਗਿਆ ਕੋਲ ਦੀ, ਜਦ ਤੁਸੀਂ ਮਗਰ ਦੇਖਿਆ ਅਸੀਂ ਤਾਂ ਹੀ ਵਾਪਸ ਆਏ ਜੀ।
ਨਹੀਂ ਨਹੀਂ ਵੀਰੇ, ਆਪਣਾ ਅਸੂਲ ਹੈ ਜਾਂ ਨਾ ਕੋਈ ਬੰਦਾ ਚਾਹੇ ਕੋਈ ਚੰਗਾ, ਚਾਹੇ ਕੋਈ ਸਾਈਕਲ ਤੇ, ਚਾਹੇ ਕੋਈ ਗੱਡੀ ਤੇ, ਚਾਹੇ ਕੋਈ ਕਰੋੜਪਤੀ, ਆਪਾਂ ਖੜ ਕੇ ਜਾਣਾ, ਆਪਣਾ ਅਸੂਲ ਹੈ।
ਹਾਂਜੀ ਹਾਂ, ਨਾ ਨਾ ਬਹੁਤ ਵਧੀਆ ਲੱਗਿਆ ਬਾਈ।
ਹਾਂ ਨਹੀਂ ਨਹੀਂ ਵੀਰੇ।
ਹਾਂਜੀ, ਹੋਰ ਵਧੀਆ ਬਾਈ ਵਧੀਆ।
ਹਾਂ ਹੋਰ ਸੁਣਾ, ਇੱਧਰ ਕਿੱਧਰ ਘੁੰਮਿਆ ਏ?
ਇੱਧਰ ਅਸੀਂ ਇੱਥੇ ਸ਼ੇਰਗੜ੍ਹ ਫਲਾਹੀ ਮਤਲਬ ਬਾਬਾ ਜੀ ਦੀ ਜਗ੍ਹਾ ਆਪਣੇ, ਤੇ ਉੱਥੇ ਮਤਲਬ ਅਸੀਂ ਵੀਰਵਾਰ ਨੂੰ ਮੱਥਾ ਟੇਕ ਕੇ ਆਏ ਸੀਗੇ ਅੱਜ।
ਅੱਛਾ ਠੀਕ ਆ।
ਹਾਂਜੀ ਹਾਂ, ਤੇ ਉਰੇ ਬਸ ਅਸੀਂ ਕੁਦਰਤੀ ਸਬੱਬ ਬਣਿਆ ਸੀ ਕਿ ਚੱਲ ਸਾਰੇ ਇਕੱਠੇ ਸੀਗੇ ਮੱਥਾ ਟੇਕ ਆਉਂਦੇ ਆ, ਤੇ ਚਲੋ ਬਾਕੀ ਮਿਲਣਾ ਆਪਣਾ ਲਿਖਿਆ ਹੋਇਆ ਸੀ ਕੁਦਰਤੀ ਜਿਹੜਾ ਇਕੱਠਾ ਹੋਣਾ।
ਹਾਂ ਬਾਕੀ ਕਿਸਮਤ ਆ ਵੀਰੇ, ਹਾਂ ਜਿੱਥੇ ਮੇਲ ਜੋਲ ਹੈਗਾ ਨਾ, ਬਾਕੀ ਦਾਣੇ ਪਾਣੀ ਦੀ ਗੱਲ ਆ ਬਾਈ।
ਹਾਂ ਜੀ ਹਾਂ, ਹਾਂ ਸਾਲ ਬਾਅਦ ਇਕੱਠੇ ਹੋਏ ਆਪਾਂ।
ਸਾਰੇ ਸਾਰੇ ਬਾਈ ਪਿੰਡ ਦੇ ਹੋ ਆ?
ਹਾਂ ਜੀ ਹਾਂ, ਸਾਰੀ ਇੱਕੋ ਮਤਲਬ ਇੱਕੋ ਪਰਿਵਾਰ ਦੇ ਆ।
ਠੀਕ ਆ। ਅੱਛਾ, ਇੱਕੋ ਪਰਿਵਾਰ ਆ ਤੁਹਾਡਾ?
ਹਾਂ ਜੀ ਹਾਂ, ਤੇ ਮਤਲਬ ਸਾਰੀ ਆ ਮਤਲਬ ਜਿਵੇਂ ਕਬੱਡੀ ਇੰਟਰਨੈਸ਼ਨਲ ਪਲੇਅਰ ਆ ਇਹ ਮੇਰਾ ਭਤੀਜਾ, ਸਾਰੇ ਕਬੱਡੀ ਖੇਡਣ ਵਾਲੇ ਮੁੰਡੇ ਨੇ ਯਾਰ ਨਾਲ ਵਿੱਚ ਕੁਛ ਅਸੀਂ ਘਰ ਦੇ ਕੰਮ ਖੇਤੀ ਕਰਨ ਵਾਲੇ ਆ।
ਅੱਛਾ, ਆ ਭਲਵਾਨਾਂ ਨੂੰ ਭਲਵਾਨੇ ਮਿਲਨੇ ਆ ਨਾ, ਡਰਾਈਵਰ ਨੂੰ ਡਰਾਈਵਰ ਮਿਲਨੇ ਆ।
ਹਾਂ ਜੀ ਹਾਂ ਜੀ ਹਾਂ ਜੀ ਹਾਂ
ਹੈ ਭਜਨ ਬਾਈ, ਆਇਆ ਵੀਰ ਪਛਾਣ ਚ ਤੇਰੇ ਕਿ ਨਹੀਂ?
ਹਾਂਜੀ ਬਾਈ। ਹਾਂ ਜੀ, ਹਾਂ ਜੀ, ਆ ਗਏ ਹਾਂ ਜੀ।
ਹਾਂ ਔਖਾ ਆਇਆ।
ਮੌਲੀ ਯਾਰ ਮੈਂ ਜਾਂਦੇ ਤੇ ਮਸ਼ੀਨ ਲਈ, ਫਿਰ ਮੈਂ ਤੁਹਾਡੇ ਕੋਲ ਭੇਜਿਆ ਤਾ ਬਾਈ ਨੂੰ।
ਉਹ ਪੰਪ ਤੇ ਮਿਲੇ ਤੈਨੂੰ
ਹਾਂ ਜੀ ਹਾਂ,
ਪਰ ਰੋਡ ਤੇ ਮਿਲੇ ਤੇ ਰੋਡ ਤੇ।
ਇਹ? ਹਾਂ
ਰੋਡ ਤੇ ਮੈਂ ਬਾਈ ਤੁਹਾਡੇ ਕੋਲ ਹੀ ਮੈਂ ਕੰਪੈਨ ਉਹ ਦੇਖ ਕੇ
ਫਿਰ
ਇਹ ਇਹ ਮੇਰੇ
ਪਛਾਣਿਆ।
ਹਾਂ ਹਾਂ, ਮਸ਼ੀਨ ਰੋਕ ਲਈ ਤੇ ਅਸੀਂ ਖੜਾ ਕੇ ਮੋੜਿਆ ਤੁਹਾਨੂੰ।
ਕਮਰੇ 'ਚ ਆ ਗਿਆ ਤਾਂ ਉੱਥੇ ਮਨਦੀਪ ਵਾਲੇ 'ਚ।
ਹਾਂ ਜੀ ਹਾਂ ਜੀ
ਹਾਂ
ਇਹ ਮਨਦੀਪ ਵਾਲੇ ਕਮਰੇ 'ਚ ਆਇਆ ਤਾ ਬਾਈ ਵੀ ਆਪਣੇ ਕੋਲ
ਹਾਂ ਜੀ
ਹਾਂ, ਮਨਦੀਪ ਦੇ ਭੇਜਿਆ ਤਾ।
ਉੱਥੇ। ਠੀਕ, ਇੱਧਰ ਕਿਹੜਾ ਪਿੰਡ ਆ ਵੀਰੇ ਆਪਣਾ ਰਾੜਾ ਸਾਹਿਬ ਕੋਲੇ?
ਹਾਂ ਜੀ। ਇੱਧਰ ਆਪਣਾ ਰਾੜਾ ਸਾਹਿਬ ਲਵੇ ਜੀ, ਲਸਾੜਾ ਪਿੰਡ ਆ ਆਪਣੇ, ਕਬੱਡੀ ਦੀ ਟੀਮ ਵੀ ਬਹੁਤ ਤਕੜੀ ਰਹੀ ਆ। ਲਸਾੜਾ ਗਿੱਲ ਪਿੰਡ ਮਤਲਬ ਆਪਣਾ ਵੱਜਦਾ ਜੀ, ਸਿਉੜਾ ਲਸਾੜਾ ਵੀ ਕਹਿ ਦਿੰਦੇ ਨੇ ਜੀ।
ਅੱਛਾ ਜੀ, ਠੀਕ ਆ।
ਖੰਨੇ ਤੋਂ ਚੌਵੀ ਕੁ ਕਿਲੋਮੀਟਰ ਪਿੰਡ ਆ ਆਪਣਾ।
ਠੀਕ, ਖੰਨੇ ਤੋਂ।
ਹਾਂਜੀ ਹਾਂ, ਰਾੜਾ ਸਾਹਿਬ ਆਪਣੇ ਪਿੰਡ ਤੋਂ ਰਹਿ ਜਾਂਦਾ ਬਾਰਾਂ ਕਿਲੋਮੀਟਰ।
ਅੱਛਾ
ਹਾਂਜੀ ਹਾਂ, ਹਲਕਾ
ਹਲਕਾ ਪੈਲ ਪੈਂਦਾ ਜੀ।
ਠੀਕ ਆ, ਹਲਕਾ ਪੈਲ ਆ।
ਪੈ।
ਠੀਕ ਠੀਕ ਆ, ਠੀਕ ਆ।
ਪੈਲ ਹਲਕਾ ਪੈਂਦਾ।
ਪੈਲ ਤੇ ਰਾੜਾ ਸਾਹਿਬ ਮਿਲਦਾ।
ਹਾਂਜੀ ਹਾਂਜੀ
ਹਾਂ ਜੀ ਹਾਂ, ਉਹੀ ਉਹੀ ਬਾਤ।
ਆ ਉੱਥੇ ਹੀ ਪੈ ਗਿਆ ਰਾੜਾ ਸਾਹਿਬ ਦੇ ਲਵੇ ਤੇ ਵੀ।
ਹਾਂ
ਠੀਕ ਆ। ਹੋਰ ਬਾਈ ਕਿਆ ਸੇਵਾ ਕਰੀਏ ਸਾਡੇ ਏਰੀਏ 'ਚ?
ਬਾਜੀ, ਆਹੀ ਦਰਸ਼ਨ ਹੋ ਗਏ ਤੁਹਾਡੇ ਬਹੁਤ ਬਾਬੇ ਬਹੁਤ।
ਨਾ ਨਾ, ਆਹ ਗੱਲ ਆਹ ਗੱਲ ਨਾ ਕਹੇ ਯਾਰ, ਤੇਰੇ ਵਰਗਾ ਹੀ ਆ ਮੈਂ ਵੀ।
ਨਹੀਂ ਨਹੀਂ, ਬਸ ਇੱਕ ਮੇਨ ਉਹ ਤਾਂ ਠੀਕ ਆ, ਪਰ ਵੀਰੇ ਤੁਹਾਡੀਆਂ ਵੀਡੀਓਆਂ ਦੇਖ ਕੇ ਜਿਵੇਂ ਆਪਾਂ ਨੂੰ ਕੰਪੈਨਾਂ ਦਾ ਹੁਣ ਆਪਣਾ ਵੀ ਜਿਵੇਂ ਤੁਹਾਡੇ ਸੀ ਮੰਨ ਲਓ ਵੀ ਨਾਲ ਦੇ ਮਤਲਬ ਉਹ ਆ ਸਟਾਫ ਵਾਲੇ ਹੀ ਬੰਦੇ ਆ ਸਮਝ ਲਓ, ਕੰਪੈਨਾਂ ਦਾ ਆਪਣਾ ਵੀ ਬਿਜ਼ਨਸ ਆ, ਕੁਛ ਨਾ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਸੀ।
ਹਾਂਜੀ ਹਾਂਜੀ ਤਾਂ ਹਾਂ, ਹਾਂਜੀ ਹਾਂਜੀ
ਇਹ ਗੱਲ ਕਹਿੰਦੇ ਆ ਯਾਰ, ਮੇਨ ਗੱਲ ਸਿੱਖਣ ਨੂੰ ਮਿਲਦੀ ਆ ਵੀ ਸਟਰਗਲ ਕਰਕੇ ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ, ਕਿਸੇ ਕੰਮ ਦੇ ਵਿੱਚ ਆਪਾਂ ਅੱਗੇ ਆਉਂਦੇ ਆ, ਉਹ ਚੀਜ਼ ਨਾਲ ਆਪਣੇ ਬਹੁਤ ਡਰਾਈਵਰ ਭਾਈਚਾਰੇ ਨੂੰ ਵੀ ਸੇਧ ਮਿਲਦੀ ਆ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹਾਂ, ਮਤਲਬ ਬੰਦੇ ਨੂੰ ਅਹਿਸਾਸ ਹੁੰਦਾ, ਇਸ ਲਈ ਆਪਾਂ ਜਾਂ ਚੰਗਾ ਬੰਦਾ ਦੇਖਦੇ ਆ ਵੀਰੇ, ਮਤਲਬ ਉਹਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਜਾਂਦਾ, ਤਾਂ ਹੀ ਇਸ ਲਈ ਤੁਹਾਡੇ ਕੋਲ ਆਪਾਂ ਖੜੇ।
ਹਾਂ ਇਹ ਤਾਂ ਇਹ ਤਾਂ ਹੈ ਵੀਰੇ। ਹੋਰ ਠੀਕ ਹੋ?
ਹਾਂ ਹਾਂਜੀ ਹਾਂ, ਵਧੀਆ ਵੀਰੇ।
ਠੀਕ ਆ ਵੀਰੇ, ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਹਨਾ।
ਓਕੇ ਵੀਰੇ।
ਦੇਖ ਬਾਈ ਉਹਨਾਂ ਨੇ ਸਪੈਸ਼ਲ ਹਨਾ, ਉਹ ਮੈਂ ਭਜਨ ਦਾ ਡਰ ਗਿਆ ਤਾਂ ਕਹਿੰਦਾ ਬਾਈ ਖਾਸੇ ਜਾਣੇ ਆਉਂਦੇ ਆ, ਡਰ ਗਿਆ ਤਾਂ ਕਹਿੰਦਾ ਖਾਸੇ ਜਾਣੇ ਆਉਂਦੇ ਆ।
ਹੋਰ ਕਿਆ, ਮੈਂ ਨਿੰਦਰ ਭਜਾ ਲਾ ਮਸ਼ੀਨ ਬਾਈ, ਕੁੱਟਣਗੇ ਬਹੁਤ।
ਠੀਕ ਆ ਭਲਵਾਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਠੀਕ ਹੈ ਜੀ, ਓਕੇ ਓਕੇ ਨਿੰਦਰ ਬਾਈ।
ਠੀਕ ਆ ਵੀਰੇ।
ਬਸ
ਇਹ ਬਾਈ ਕਿੱਥੇ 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 ਖੇਲ ਕੇ ਆਏ ਵੀਰੇ?
ਬਾਈ ਨਿਊਜ਼ੀਲੈਂਡ ਖੇਡ ਕੇ ਆਇਆ ਤੇ ਯੂਰਪ ਖੇਡ ਕੇ ਆਇਆ।
ਕਿਆ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਅਮਨਾ ਲਸਾੜਾ।
ਅਮਨਾ ਲਸਾੜਾ, ਸੁਣਿਆ ਆ।
ਹਾਂ
ਵੀਡੀਓ ਵੂਡੀਓ ਵੀ ਤੇਰੇ ਪੈਂਦੀ ਹੋਣੀ ਹੈ ਨਾ।
ਹਾਂ ਠੀਕ।
ਹਾਂ ਠੀਕ ਆ ਵੀਰੇ, ਬਹੁਤ ਧੰਨਵਾਦ ਤੁਹਾਡਾ ਹਨਾ, ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਬਾਈ। ਠੀਕ ਹੈ ਜੀ। ਮਸ਼ੀਨ ਅੱਜ ਨਾ ਲੈ ਕੇ ਆ ਗਏ ਤੇ ਬਾਕੀ ਤੋਂ ਚਮਕੌਰ ਸਾਹਿਬ ਮੱਥਾ ਟੇਕਣ ਗਏ ਤੇ ਉੱਥੇ ਬਾਬਾ ਜੀ ਨੇ ਗੁਰਦੁਆਰੇ ਵਾਲਿਆਂ ਨੇ ਸਰੋਪਾ ਦਿੱਤਾ ਰਾ, ਬਾਪੂ ਨੇ ਸਟੀਅਰਿੰਗ ਤੇ ਬੰਨਤਾ। ਮੈਂ ਤਾਂ ਕਹਿੰਦਾ ਸੀਸੇ ਨਾਲ ਬੰਨਦੇ ਭਜਨ ਪਿੱਛੇ ਪਾਸੇ, ਕਹਿੰਦਾ ਇੱਥੇ ਹੀ ਬੰਨਣਾ।
ਨਹੀਂ ਠੀਕ ਹੈ ਜੀ।
ਮੈਂ ਕਿਹਾ ਚੱਲ ਤੂੰ ਵੀ ਤਮੰਨਾ ਪੂਰੀ ਕਰ ਆਪਣੀ।
ਉਰੇ ਆਏਂ ਆ ਨਾ ਫਿਰ ਕੁਛ ਆਪਾਂ ਉਰੇ ਤਾਂ ਨਹੀਂ ਮੰਨਦੇ ਵੀ ਕਹਿਣ ਦਾ ਮਤਲਬ ਹੱਥ ਲੱਗੀ ਜਾਂਦੇ ਆ।
ਹੋਰ ਹਾਂ ਨਾ ਖੋਲਾਂਗੇ ਉਰੇ।
ਹੂੰ, ਉੱਪਰ ਸ਼ੀਸ਼ੇ ਕੋਲ ਲੋਟ, ਉੱਥੇ ਕੋਈ ਹੱਥ ਨਹੀਂ ਲੱਗਦਾ ਹੈਗਾ।
ਹਾਂ ਹਾਂ ਮੰਨ ਖੋਲਾਂਗੇ ਉਰੇ ਤੇ ਖੋਲ ਕੇ ਨਾ ਇਹਨੂੰ ਪਿੱਛੇ ਸੀਸੇ ਦੇ ਪਿੱਛੇ ਬੰਨ ਦਾਂਗੇ, ਹੈ ਕਿ ਨਹੀਂ?
ਹੂੰ, ਹਾਂ ਜੀ ਹਾਂ ਜੀ, ਇਹ ਤਾਂ ਹੈ। ਹੂੰ,
ਉਰੇ ਐਵੇਂ ਸਟੀਅਰਿੰਗ ਨੂੰ ਸੌ ਤਰ੍ਹਾਂ ਦਾ ਹੱਥ ਲੱਗਦਾ ਹੈ ਨਾ ਬਾਈ। ਹੈ ਵੈਸੇ ਚਲੋ ਲੱਗਣਾ ਤਾਂ ਕਿਨਾਰੀ ਦਾ, ਫੇਰ ਵੀ ਚਲੋ ਉਹਦਾ ਉਹ ਕਰਨਾ ਚਾਹੀਦਾ ਨਾ।
ਪਰ ਆਏਂ ਆ ਨਾ ਉੱਪਰ ਇੱਕ ਸਾਈਡ ਪਰ ਪਿਆ ਰਹਿਣਾ ਇਹਨੇ।
ਹਾਂ ਹਜੇ ਇਹ ਨਵੀਂ ਆ ਨਾ, ਜਿੱਦਾਂ ਚੱਲ ਗਈ ਹਜੇ ਆਪਾਂ ਲੈ ਮੈਂ ਹੀ ਤਾਂ ਚਲਾਈ ਆ, ਕਿਹੜਾ ਕਿਸੇ ਨੇ ਚਲਾਈ ਆ। ਹੋਰ ਹੋਰ ਫਿਰ ਦਿਲ ਲੱਗ ਗਿਆ ਨਾ ਉੱਥੇ?
ਠੀਕ ਆ ਜੀ, ਬਹੁਤ ਵਧੀਆ। ਹਾਂ ਜੀ ਹਾਂ, ਬਹੁਤ ਵਧੀਆ ਬੰਦਾ ਹੈਗਾ ਤਾਂ ਗੈਰ ਵਧੀਆ ਜੀ ਲੱਗਿਆ ਜੀ।
ਅੱਛਾ ਠੀਕ ਆ।
ਹੋਰ
ਹਾਂ ਦਿਲ ਬੰਦਾ ਤਾਂ ਲੱਭੇ ਲੈਂਦਾ ਮੈਂ ਜਿੱਥੇ ਮਰਜ਼ੀ ਭੇਜ ਦਈਏ ਤੈਨੂੰ।
ਉਹ ਬੰਦਾ ਤਾਂ ਠੀਕ ਆ, ਵਧੀਆ ਤਾਂ ਵਧੀਆ ਫੋਰਮੈਨ ਵਧੀਆ ਬੰਦਾ ਤਾ ਜੀ ਇੱਕ।
ਹੈਂ
ਵਧੀਆ ਟਾਈਮ ਲੰਘਿਆ।
ਹਾਂ ਹੋਰ ਕੋਈ ਕਮੀ ਪੇਸ਼ੀ ਤਾਂ ਨਹੀਂ? ਇਹ ਬਚ ਗਿਆ।
ਬਚ ਗਿਆ ਜੀ, ਚਲੋ।
ਕੋਈ ਕਮੀ ਪੇਸ਼ੀ ਤਾਂ ਨਹੀਂ ਆਈ?
ਨਾ ਨਾ, ਬਹੁਤ ਵਧੀਆ ਤਾ ਜੀ, ਵਧੀਆ ਪ੍ਰੋਗਰਾਮ, ਵਧੀਆ ਤਾ।
ਹਾਂ ਵਧੀਆ ਦਾ ਠੀਕ ਆ। ਬਾਕੀ ਆਪਣੀ ਰਾਣੀ ਦਸ ਘੰਟੇ ਚੱਲ ਗਈ, ਦਸ ਘੰਟੇ ਪੰਦਰਾਂ ਮਿੰਟ ਇੰਜਣ ਆ ਜਿਹੜੀ ਰਨਿੰਗ ਕਰ ਗਿਆ ਇਹਦੀ। ਪਰ ਉਹੀ ਕਹੀ ਜਾਂਦੇ ਆ ਭਜਨ ਯੂਰੀਆ ਯੂਰੀਆ ਜ਼ਿਆਦੇ ਖਾਂਦੀ ਹੈ। ਯੂਰੀਆ ਤਾਂ ਕੁਛ ਵੀ ਨਹੀਂ ਖਾਧਾ ਮਸ਼ੀਨ ਨੇ, ਸੱਤਰ ਪਰਸੈਂਟ ਯੂਰੀਆ ਆ ਜੀ। ਹੈਂ ਦਸ ਇੱਕ ਬਾਲਟੀ ਉਹ ਪਈ ਹੈ, ਪਹਿਲੀ ਬਾਲਟੀ ਉਹ ਪਈ ਹੋਈ ਹੈ ਜੇ ਵਿੱਚ ਸੱਤਰ ਪਰਸੈਂਟ ਯੂਰੀਆ ਹੈਗਾ ਹਜੇ ਵਿੱਚ, ਮਰ ਹਿਸਾਬ ਲਾ ਲਾ।
ਬਹੁਤ।
ਜਦੋਂ ਆਪਾਂ ਲੈ ਕੇ ਆਏ ਅੱਸੀ ਦਾ, ਇਹਦਾ ਮਤਲਬ ਇੱਕ ਘੰਟੇ 'ਚ ਇੱਕ ਪੁਆਇੰਟ ਖਾਧਾ ਹਨਾ, ਅੱਸੀ ਪਰਸੈਂਟ ਦਾ ਉਦੋਂ ਜਦੋਂ ਲੈ ਕੇ ਆਏ।
ਪੁਆਇੰਟ।
ਬਾਕੀ ਇਹ ਵੀ ਗਰਮੀ ਠੰਡੀ ਦਾ ਵੀ ਹਨਾ ਇਹਨੂੰ ਫਰਕ ਆ ਬਾਈ।
ਹਾਂ ਜੀ ਹਾਂ ਜੀ। ਹੁਣ ਤਾਂ ਤੱਤੇ ਠੰਡੇ ਦਾ ਫਰਕ
ਹਾਂ ਆਹ ਦੇ ਹੁਣ ਆਹ ਜਿਹੜੀ ਲਾਈਟ ਆਈ ਹੋਈ ਨਾ, ਨਿਸ਼ਾਨ ਆਇਆ ਸਮਝ ਲਓ ਯੂਰੀਆ, ਉਹਦੇ ਵਿੱਚ ਸਲਾਂਸਰ ਦੇ ਵਿੱਚ ਸਪਰੇਅ ਹੁੰਦੀ ਆ।
ਹੂੰ।
ਜਿਵੇਂ ਹੁਣ ਆਪਣੀ ਕਮੈਨ ਆ ਨਾ ਕੋਈ ਵੀ, ਹੁਣ ਆਪਾਂ ਲੋਡ ਤੇ ਆਈ ਆਉਂਦੇ ਆ, ਲੋਡ ਤੇ ਆਉਣ ਸਾਰ ਆਪਾਂ ਨੇ ਅਰਥ ਨਹੀਂ ਕੱਟਣਾ ਹੈਗਾ ਜਿੰਨਾ ਟਾਈਮ ਆ ਨਿਸ਼ਾਨ ਨਹੀਂ ਜਾਂਦਾ। ਇਹਦੇ ਜਦੋਂ ਆ ਨਿਸ਼ਾਨ ਜਾਣਾ ਨਾ ਬਾਈ, ਇਹਨੇ ਆਟੋਮੈਟਿਕ ਚੱਲ ਗਿਆ ਜਦੋਂ ਇਹ, ਬਸ ਸਮਝ ਲਓ ਫੇਰ ਆਪਣੀ ਸਲਾਂਸਰ ਆ ਜਿਹੜਾ ਸਪਰੇਅ ਹੋ ਗਈ। ਜੇ ਆਪਾਂ ਉੱਥੇ ਹੀ ਨਾ ਵਿਚਾਲੇ ਉਹਨੂੰ ਉਹਦਾ ਪ੍ਰੋਸੈਸ ਬੰਦ ਕਰ ਦਾਂਗੇ ਭਜਨ, ਤਾਂ ਹੀ ਤੈਨੂੰ ਕਹਾਂ ਵੀ ਅਰਥ ਨਹੀਂ ਇਹਦਾ ਕੱਟਣਾ।
ਹਾਂ ਜੀ। ਮੈਂ ਕੱਟਿਆ ਨੀ, ਉਹਨੇ ਕੱਟਿਆ ਹੋਣਾ, ਚੈੱਕ ਕਰਦੇ ਤੇ ਆ।
ਹਾਂ ਪਤਾ ਕਿਆ, ਜਿਹੜੀ ਨਿਊਜ਼, ਹਾਂ ਜਿਹੜਾ ਨਿਊਜ਼ਲ ਆ ਨਾ, ਉਹ ਕਹਿੰਦੇ ਬੰਦ ਹੋ ਜਾਂਦੀ ਆ।
ਹੂੰ। ਬੰਦ ਹੋ ਜਾਂਦੀ।
ਜਿਨ੍ਹਾਂ ਨਾਲ ਹੋਈਆਂ ਹੋਈਆਂ ਬਾਈ ਬਾਹਰ ਬੰਦੇ ਉਹੀ ਦੱਸਦੇ ਆ।
ਹੂੰ, ਸਹੀ ਗੱਲ ਹੈ।
ਹਾਂ, ਜਿੰਨਾ ਟਾਈਮ ਆਹ ਨਿਸ਼ਾਨ ਆਉਂਦਾ, ਆਹ ਨਿਸ਼ਾਨ, ਇਹਦਾ ਤਾਂ ਬਹੁਤ ਧਿਆਨ ਰੱਖਣਾ ਹੈ।
ਹਾਂ ਜੀ।
ਹੋਰ ਫਿਰ ਹੂੰ ਚੱਲੀਏ ਫਿਰ?
ਠੀਕ ਆ ਜੀ। ਵਧੀਆ ਧੁੰਦ ਹੋ ਗਈ ਹੁਣ, ਚੱਲੀਏ ਨੇੜੇ ਚੱਲੀਏ।
ਹਾਂ ਚਲੋ ਚੱਲਦੇ ਆਂ ਫਿਰ ਅੱਡੇ ਜੇ ਨੂੰ, ਹੁਣ ਲਾਉਂਦੇ ਆ ਸ਼ੈੱਡ 'ਚ ਫੇਰ ਇਹਨੂੰ। ਹੁਣ ਆਪਾਂ ਇੰਜਣ ਸਟਾਰਟ ਕਰ ਲਿਆ ਹੈਗਾ, ਹਟ ਗਿਆ ਨਿਸ਼ਾਨ।
ਹਟ ਗਿਆ ਜੀ।
ਹੁਣ ਸਮਝ ਲਓ ਵੀ ਸਪਰੇਅ ਜਿਹੜੀ ਕਰਨੀ ਬੰਦ ਹੋ ਗਈ, ਯੂਰੀਆ ਵਾਲੀ ਸਪਰੇਅ ਆ ਨਾ ਜਿਹੜੀ, ਤਾਂ ਹੀ ਤਾਂ ਕਹਿੰਦੇ ਵੀ ਇਹਨੂੰ ਪ੍ਰੈਸ਼ਰ ਔਨ ਨਾ ਲਾਓ। ਹੁਣ ਜਿਹੜੇ ਬੰਦੇ ਆਪਾਂ ਪ੍ਰੈਸ਼ਰ ਔਨ ਜਾਂ ਇਹਨੂੰ ਲਾ ਲੈਂਦੇ ਆ, ਪ੍ਰੈਸ਼ਰ ਔਨ ਲਾਉਣ ਜਿਹੜੀ ਟੈਂਕੀ ਦੀ ਹਵਾ ਨਾ, ਉਹ ਪ੍ਰੈਸ਼ਰਾਂ ਨਾਲ ਹੀ ਲੀਕ ਹੋ ਜਾਂਦੀ ਆ ਹੌਰਨ ਨਾਲ ਹੀ। ਹੁਣ ਦੇਖ ਲਓ ਆਪਾਂ ਘੱਟੋ ਘੱਟ ਪੰਦਰਾਂ ਮਿੰਟ ਖੜੇ ਰਹੇ ਆ ਬਾਈ ਉਹਨਾਂ ਕੋਲ, ਪੰਦਰਾਂ ਮਿੰਟ 'ਚ ਵੀ ਕਲੀਅਰ ਨਹੀਂ ਹੋਇਆ ਉਹ ਸਪਰੇਅ ਵਾਲਾ ਸਿਸਟਮ ਹੈਗਾ ਨਹੀਂ।
ਹਾਂ ਹਾਂ, ਪੰਦਰਾਂ ਮਿੰਟ ਲੱਗ ਗਏ।
ਵੀ ਯਾਰ ਆਪਾਂ ਹੌਰਨ ਲੱਗੇ ਹੁੰਦੇ ਆ ਨਾ, ਟੈਂਕੀ 'ਚ ਹਵਾ ਤਾਂ ਜ਼ਰੂਰ ਇਹਦੇ ਨਿਕਲ ਜਾਂਦੀ ਆ ਹੌਰਨ ਨਾਲ। ਜਿਹੜੀ ਇਹਦੀ ਹਵਾ ਹੁਣ ਪ੍ਰੈਸ਼ਰ ਔਨ ਲਾ ਦੇ ਹਵਾ ਨਿਕਲ ਜਾਣੀ, ਪ੍ਰੋਸੈਸ ਉਹ ਵੀ ਵਿਚਾਲੇ ਰਹਿਣੇ ਵਾਲਾ ਕੰਮ, ਹਵਾ ਦੇ ਬਿਨਾਂ ਉਹ ਵੀ ਨਹੀਂ ਕੰਮ ਕਰਦਾ।
ਹਾਂਜੀ, ਇਹ ਤਾਂ ਹੈ।
ਇਹ ਚੀਜ਼ਾਂ ਦੋ ਤਿੰਨ ਨੋਟ ਕਰਨੇ ਵਾਲੀਆਂ ਇਹਦੀਆਂ, ਇੰਜਣ ਨੂੰ ਕੁਝ ਨਹੀਂ ਹੁੰਦਾ। ਬਾਕੀ ਜਿਵੇਂ ਆਹ ਲੱਗਿਆ ਹੋਇਆ ਪੁਰਜਾ ਜਿਹਾ, ਇਹਨੂੰ ਵੀ ਟਕਾਵਾਂਗੇ, ਇਹਦੇ ਬੰਦ ਕਰਾ ਦਾਂਗੇ ਇਹਨੂੰ ਵੀ, ਹੈਗਾ ਨਹੀਂ?
ਹਾਂ ਜੀ।
ਠੀਕ ਹੈ ਫਿਰ ਚਲੋ ਚੱਲਦੇ ਹਾਂ ਹੁਣ ਪਿੰਡ ਚ ਨੂੰ, ਫਿਰ ਮਿਲਦੇ ਹਾਂ ਉੱਥੇ ਜਾ ਕੇ ਜੀ।
ਹਾਂ ਜੀ, ਹਾਂ, ਚਲੋ ਜੀ।
ਮਸ਼ੀਨ ਖੜੀ ਕਰਨ ਤੋਂ ਬਾਅਦ ਹੁਣ ਆਪਾਂ ਰਵਾਨਗੀ ਪਾ ਲਈ ਆਪਣੇ ਪਿੰਡ ਨੂੰ। ਬਹੁਤ ਵਧੀਆ ਹੈ ਨਾ ਬਾਈ, ਇਹ ਵੀਰ ਆਪਣਾ ਭਲਵਾਨ ਆ ਜਿਹੜਾ ਸਰਪੰਚ ਵੀ ਇਹ ਪਿੰਡ ਦਾ, ਇਹ ਵੀਰ ਆਪਣਾ ਭਲਵਾਨੀ ਵੀ ਕਰੀ ਹੋਈ ਆ ਨਾ। ਹੁਣ ਜਿਹੜੀ ਇਹ ਮਸ਼ੀਨ ਵਾਲੀ ਲਾਈਨ ਦੇ ਵਿੱਚ ਪਏ ਹੋਏ ਆ, ਬਹੁਤ ਵਧੀਆ ਵੀਰ ਉਹਨਾਂ ਦਾ ਸੁਭਾਅ ਹੈ ਨਾ। ਬਾਕੀ ਦੇਖ ਲਓ ਪਿਆਰ ਨੂੰ ਬਾਈ ਹੈ ਨਾ, ਹਰੇਕ ਬੰਦਾ ਉਹ ਕਰਦਾ। ਕੱਲ ਤੁਹਾਡੇ ਸਾਹਮਣੇ ਦੇਖ ਲਓ ਗੱਡੀ ਦੇਖ ਕੇ ਮਸ਼ੀਨ, ਮੈਂ ਕਹਿੰਦਾ ਵੀ ਸਾਰੇ ਹੀ ਬੰਦੇ ਉਤਰ ਕੇ ਆਏ ਆ ਨਾ। ਨਹੀਂ ਅਗਲਾ ਕਹਿੰਦਾ ਸਾਨੂੰ ਕੀ ਯਾਰ, ਕੋਈ ਗੱਲ ਨਹੀਂ, ਇਹਦਾ ਜਾਣ ਪਛਾਣ ਆ। ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਇੰਨਾ ਪਿਆਰ ਮਿਲਦਾ ਬਾਈ ਵੀ ਯਾਰ ਕਹਿ ਨਹੀਂ ਸਕਦੇ। ਗੁਜਰਾਤ ਦੇ ਵਿੱਚ ਸਾਨੂੰ ਮਿਲਿਆ ਤਾਂ ਵੀਰੇ ਪਿਛਲੇ ਸਾਲ, ਬਹੁਤ ਵਧੀਆ ਉੱਥੇ ਵੀ ਹੈ ਨਾ, ਜਿਵੇਂ ਸਾਡੇ ਅੱਡੇ ਤੇ ਆਇਆ, ਮੈਂ ਕਹਿੰਦਾ ਵੀ ਗੱਲਾਂ ਹੀ ਛੱਡ ਦੋ ਤੁਸੀਂ। ਬਾਕੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਨਾ, ਫੇਸਬੁੱਕ ਤੇ ਰੀਲ ਪਾਈ ਦੀ ਮੈਂ ਇਹਦੀ ਬਾਈ ਦੀ, ਬਹੁਤ ਵਧੀਆ ਲੱਗਿਆ। ਬਾਕੀ ਇਹਨਾਂ ਨੇ ਕੰਮ ਦਾ ਨਾ ਪੂਰਾ ਬਾਈ ਉਹਨਾਂ ਨੇ ਸਪੋਰਟ ਕਰੀ ਦੀ ਆਪਣੀ ਉੱਥੇ ਵੀ ਬਾਈ ਜੇ ਲੋੜ ਹੋਈ ਅਸੀਂ ਆਪ ਦਾ ਕੰਮ ਛੱਡ ਕੇ ਦਵਾਂਗੇ। ਮੈਂ ਕਿਹਾ ਨਹੀਂ ਵੀਰੇ, ਇੰਨਾ ਹੀ ਬਹੁਤ ਧੰਨਵਾਦ ਆ ਨਾ ਤੁਹਾਡਾ। ਬਾਕੀ ਬਾਈ ਇੱਕ ਇਹ ਵੀ ਗੱਲ ਹੈਗੀ ਆਉਣਾ ਨਾ ਬਾਈ ਆਪਣੇ ਫੋਨ ਲਾਈ ਜਾਂਦੇ ਆ ਬਹੁਤ, ਬਾਈ ਜੀ ਕਿਹੜੇ ਏਰੀਏ ਦੇ ਵਿੱਚ ਜਾਓਗੇ, ਕਿਹੜੇ ਏਰੀਏ ਦੇ ਵਿੱਚ ਜਾਓਗੇ। ਬਾਈ ਜੀ ਇੱਕ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਹੈ ਨਾ ਬਾਈ, ਨਾ ਤਾਂ ਹੁਣ ਵੀਡੀਓ ਦੇ ਵਿੱਚ ਏਰੀਆ ਦੱਸੀ ਜਾਏ ਦੱਸਿਆ ਜਾਇਆ ਕਰੂਗਾ ਵੀ ਕਿਹੜੇ ਏਰੀਏ ਦੇ ਵਿੱਚ ਮਸ਼ੀਨ ਚੱਲਦੀ ਆ ਨਾ। ਪਤਾ ਕੀ ਹੈ ਬਾਈ, ਕਈ ਬੰਦੇ ਨਾ ਇਤਰਾਜ਼ ਕਰਦੇ ਆ, ਕਹਿੰਦੇ ਬਾਈ ਤੂੰ ਯਾਰ ਵੀਡੀਓ ਪਾ ਜੀ ਸਦਕੇ ਪਾ, ਪਰ ਜਿਹੜੀ ਤੂੰ ਲੋਕੇਸ਼ਨ ਦੇ ਦਿੰਦਾ ਨਾ ਏਰੀਏ ਦਾ, ਉਹ ਨਾ ਦਿਆ ਕਰ। ਬਾਕੀ ਆਪਾਂ ਨੇ ਹੁਣ ਸਾਰਿਆਂ ਦੀ ਮੰਨਣੀ ਪੈਂਦੀ ਆ ਹਨਾ, ਵੀ ਗੱਲਬਾਤ ਸਾਰਿਆਂ ਨਾਲ ਕਰਨ ਸਾਂਝੀ ਕਰਨ 'ਚ ਫਾਇਦਾ ਹੁੰਦਾ। ਨਾ ਤਾਂ ਬਾਈ ਕੋਈ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਰੇਟ ਵਾਢੀ ਦਾ ਹਨਾ, ਨਾ ਹੀ ਕੋਈ ਗੱਲਬਾਤ ਏਰੀਏ ਦੀ ਕੀਤੀ ਜਾਇਆ ਕਰੂਗੀ। ਇਹ ਅੱਜ ਦੇ ਅਸੂਲ ਬਣਾ ਲਿਆ, ਨਵਾਂ ਸਾਲ ਆ ਨਾ, ਪੱਚੀ ਚੱਲ ਗਿਆ ਹੁਣ, ਇਹ ਪੱਚੀ ਦੇ ਵਿੱਚ ਅਸੂਲ ਬਣਾ ਲਿਆ ਵੀ ਇਹ ਦੋ ਚੀਜ਼ਾਂ ਤੇ ਪਿੱਛੇ ਰਹਿਣਾ ਬਾਈ। ਚਾਹੇ ਨਾ ਕੋਈ ਆਵੇ ਵੀ ਨਾ ਏਰੀਆ ਦੱਸੇ ਤੇ, ਫਿਰ ਵੀ ਇਹ ਦੂਏ ਬੰਦੇ ਨੂੰ ਮਨ ਦੇ ਵਿੱਚ ਇਹ ਆਉਂਦਾ ਯਾਰ ਵੀ ਨਿੰਦਰ ਯਾਰ ਵੀਡੀਓ ਪਾਈ ਜਾਂਦਾ, ਪਤਾ ਨਹੀਂ ਤਾਂ ਹੀ ਮਸ਼ੀਨਾਂ ਇੰਨੀਆਂ ਜ਼ਿਆਦਾ ਹੋ ਗਈਆਂ। ਬਾਈ ਜਦੋਂ ਆਪਣਾ ਚੈਨਲ ਨਹੀਂ ਤਾਂ ਨਾ ਮਸ਼ੀਨਾਂ ਨਾਲ ਜਦੋਂ ਵੀ ਤੁਹਾਨੂੰ ਪਤਾ ਵੀ ਇੰਨੀ ਵਿਕਦੀਆਂ ਤੀਆਂ, ਇਹ ਤਾਂ ਹੁਣ ਭੁਲੇਖਾ ਹੁੰਦਾ, ਇੱਕ ਵਹਿਮ ਹੁੰਦਾ, ਵਹਿਮ ਦਾ ਕੋਈ ਇਲਾਜ ਹੁੰਦਾ ਨਹੀਂ। ਬਾਕੀ ਚਲੋ ਉਹਨਾਂ ਦਾ ਵੀਰਾਂ ਦਾ ਵੀ ਬਹੁਤ ਧੰਨਵਾਦ ਆ ਜਿਹੜਿਆਂ ਨਾ ਵੀ ਮੰਨ ਲਓ ਗਾਹਾਂ ਤੇ ਗਾਹਾਂ ਨਾ ਵਧੀਆ ਬੰਦੇ ਨੂੰ ਸਿਆਣਾ ਕਰਦੇ ਆ। ਉਹ ਕਹਿੰਦੇ ਨਿੰਦਰਾ ਤੂੰ ਨਾ ਜਦ ਤੇਰੇ ਨਹੀਂ ਤੈਨੂੰ ਨਹੀਂ ਅਸੀਂ ਕਹਿੰਦੇ ਹੈਗੇ ਵੀ ਤੂੰ ਗਲਤ ਆ, ਤੂੰ ਤਾਂ ਆਪਣਾ ਸਹੀ ਆ, ਆਪਣੀ ਜਗ੍ਹਾ ਸਹੀ ਚੱਲਦਾ ਤੂੰ, ਤੂੰ ਹੈਗਾ ਭਾ ਸਿੱਧਾ ਦੱਸ ਦਿੰਦਾ ਹਨਾ, ਪਰ ਉੱਥੇ ਕੰਮ ਖਰਾਬ ਹੋ ਜਾਂਦਾ। ਇਹਨਾਂ ਚੀਜ਼ਾਂ ਨਾਲ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਕਰ। ਮੈਂ ਕਿਹਾ ਵੀ ਜ਼ਰੂਰ ਬਾਈ ਸਿਰ ਮੱਥੇ ਤੁਹਾਡੀ ਗੱਲ ਆ ਨਾ, ਵੀ ਆਪਾਂ ਹੁਣ ਤੇ ਬਾਅਦ ਨਾ ਤਾਂ ਏਰੀਆ ਨਾ ਆਪਾਂ ਰੇਟ, ਇਹ ਦੋ ਚੀਜ਼ਾਂ ਆਪਾਂ ਦੂਰ ਰਹੀਏ ਇਹਨਾਂ ਤੇ। ਇੱਕ ਦਿਨ ਸੁਰਿੰਦਰ ਵਾਲਿਆਂ ਦੇ ਵੀਰ ਮਿਲਿਆ ਦਾ, ਉਹ ਵੀ ਵੀਰ ਆਹੀ ਗੱਲ ਕਹਿੰਦਾ, ਕਹਿੰਦਾ ਵੀਰ ਯਾਰ ਇਹ ਤੇ ਆਹ ਚੀਜ਼ ਨਾ ਕਰਿਆ ਕਰ। ਮੈਂ ਕਿਹਾ ਸਿਰ ਮੱਥੇ ਆ ਬਾਈ ਤੁਹਾਡੀ ਗੱਲ ਆ ਨਾ, ਵੀ ਆਪਾਂ ਕੋਈ ਗੱਲ ਨਹੀਂ ਕਰਦੇ, ਵੀਡੀਓ ਦੇ ਵਿੱਚ ਕੋਈ ਰੇਟ ਨਹੀਂ ਦੱਸਿਆ ਜਾਇਆ ਕਰੂਗਾ ਨਾ, ਕਿੰਨੇ ਵਿੱਘੇ ਵੜਤੇ ਮਸ਼ੀਨ ਨੇ ਉਹ ਨਹੀਂ ਦੱਸਿਆ ਜਾਇਆ ਕਰੂਗਾ, ਅਰ ਏਰੀਆ ਨਹੀਂ ਦੱਸਿਆ ਜਾਇਆ ਕਰੂ ਕਿਹੜੇ ਏਰੀਏ ਦੇ ਵਿੱਚ ਆ। ਬਾਕੀ ਬਾਈ ਜਿਹੜੇ ਇੱਕ ਐਤਕੀ ਗੱਲ ਹੋਰ ਆ ਨਾ, ਹੁਣ ਤੁਸੀਂ ਭਿੰਦੇ ਸਿੱਧੂ ਦੀ ਵੀਡੀਓ ਦੇਖੀ, ਉਹ ਉਧਰੇ ਗਿਆ ਹੋਇਆ ਬਾਈ, ਉਹ ਆਪਣੀ ਗਰਾਈ ਕਰਨ ਗਿਆ ਹੋਇਆ। ਉੱਥੇ ਐਤਕੀ ਕਣਕ ਦੀ ਖੇਤੀ ਥੋੜ੍ਹੀ ਜਿਹੀ ਐਮਪੀ ਦੇ ਵਿੱਚ ਜਿਹੜੀ ਘੱਟ ਆ, ਦੇਖ ਕੇ ਮੇਰਾ ਵੀਰ ਆ ਨਾ, ਜਿਹਨੇ ਵੀ ਪੈਰ ਪੱਟਣਾ ਦੇਖ ਕੇ ਪੱਟਿਓ, ਵੀ ਜਾਣੀ ਕਣਕ ਦੀ ਖੇਤੀ ਘੱਟ ਦੱਸਦੇ, ਲਸਣ ਜ਼ਿਆਦੇ ਆ, ਲਸਣ ਪਿਆਜ਼, ਕਿਉਂ ਲਸਣ ਦਾ ਬਾਈ ਰੇਟ ਬਹੁਤ ਆ, ਵੀਹ ਪੱਚੀ ਹਜ਼ਾਰ ਰੁਪਏ ਹਨਾ ਕੁਆਂਟਲ ਲਸਣ ਹੋਇਆ, ਵੀਹ ਹਜ਼ਾਰ ਰੁਪਏ, ਅਠਾਰਾਂ ਹਜ਼ਾਰ ਰੁਪਏ, ਸੜਿਆ ਜਿਹਾ ਥੈਲਾ ਵੀ ਪੰਜ ਛੇ ਛੇ ਹਜ਼ਾਰ ਦਾ ਵਿਕਦਾ, ਜਿਹਨੂੰ ਆਪਾਂ ਅੱਗੇ ਸਿੱਟ ਦਿੰਦੇ ਨਾ ਢੇਰਾਂ ਢੂਰਾਂ ਤੇ, ਉਹ ਥੈਲਾ ਵੀ ਪੰਜ ਛੇ ਛੇ ਹਜ਼ਾਰ ਰੁਪਏ ਦਾ ਵਿਕਦਾ। ਬਾਈ ਲਸਣ ਨੇ ਲਾਈ ਪਈ ਅੱਗ, ਆਪਣੇ ਵੀ ਉਹਦੇ ਚਾਰ ਸੌ ਰੁਪਏ ਕਿੱਲੋ ਮਿਲਦਾ।
ਉਹਦੇ ਕਰਕੇ ਐਤਕੀ ਲਸਣ ਦੀ ਬਿਜਾਈ ਆ ਜਿਹੜੀ ਹੈ ਨਾ, ਉਹ ਜ਼ਿਆਦੇ ਹੋ ਗਈ। ਬਹੁਤ ਲਸਣ ਆ ਕਹਿੰਦੇ ਐਤਕੀ। ਮੈਂ ਵੀ ਕਈ ਬੰਦਿਆਂ ਨੂੰ ਆਪਣੇ ਨੂੰ ਫੋਨ ਲਾਇਆ, ਜਿਹੜੇ ਉਧਰ ਪੁਰਾਣੇ ਬੰਦੇ ਆ ਆਪਣੇ, ਸਾਰਿਆਂ ਨੂੰ ਫੋਨ ਲਾਇਆ, ਕਹਿੰਦੇ ਵੀ ਸਰਦਾਰ ਜੀ ਬਹੁਤ ਜ਼ਿਆਦਾ ਲਸਣ ਦੀ ਖੇਤੀ ਆ, ਵੀ ਕਣਕ ਆ ਜਿਹੜੀ ਆ ਨਾ, ਗੇਹੂੰ ਘੱਟ ਆ। ਬਾਕੀ ਚਲੋ ਜਿਹੜੇ ਮੇਰੇ ਵੀਰ ਕੋਲ ਏਰੀਆ ਹੈਗਾ, ਉਹਨਾਂ ਨੇ ਤਾਂ ਨਾ ਜਾਣਾ ਹੀ ਜਾਣਾ। ਬਾਕੀ ਨਵੇਂ ਮੇਰਾ ਵੀਰ ਜਿਹੜੇ ਫੋਨ ਲਾਉਂਦੇ ਆ ਨਾ, ਬਹੁਤ ਬਾਈ ਦੇਖ ਕੇ ਪੈਰ ਪੱਟਿਓ। ਐਂ ਵੀ ਪੰਜਾਬ ਦੇ ਵਿੱਚ ਖੜੀ ਮਸ਼ੀਨ ਦਾ ਸੌ ਹੱਲ ਆ ਨਾ। ਪੰਜਾਬ ਦੇ ਵਿੱਚ ਚਲੋ ਹਰੇਕ ਬੰਦਾ ਆਪਣਾ ਉਹ ਕਰਦਾ, ਬਾਹਰ ਬਾਈ ਕੋਈ ਨਹੀਂ ਇੱਕ ਦੂਏ ਦੇ ਨਾਲ ਖੜਦਾ ਹੈਗਾ। ਇਹ ਚੀਜ਼ ਬਹੁਤ ਉਹਦੇ ਨਾਲ ਚੱਲਿਓ। ਚਲੋ ਠੀਕ ਹੈ ਜੀ, ਬਾਕੀ ਧੰਨਵਾਦ ਭਲਵਾਨ ਵੀਰੇ ਉਹਨਾਂ ਦਾ, ਬਾਕੀ ਹੋਰ ਸਾਰਿਆਂ ਦਾ ਸ਼ੁਕਰੀਆ ਅਦਾ ਕਰਦੇ ਆ ਨਾ, ਜਿਹੜੇ ਮਿਲੇ ਜਾਂ ਸੱਜਣ ਮਿੱਤਰਾਂ ਦੇ ਫੋਨ ਆਉਂਦੇ ਆ, ਜਿਨ੍ਹਾਂ ਦੇ ਨਹੀਂ ਚੱਕੇ ਜਾਂਦੇ ਬਾਈ, ਉਹਨਾਂ ਤੇ ਵੀ ਮੈਂ ਸੌਰੀ ਮੰਗਦਾ ਹਨਾ, ਵੀ ਯਾਰ ਔਖਾ ਹੋ ਜਾਂਦਾ ਬਾਈ ਸਾਰੀ ਦਿਹਾੜੀ ਫੋਨ ਅਟੈਂਡ ਕਰਨਾ ਵੀ ਹਨਾ, ਕੰਮਕਾਰ ਵੀ ਕਈ ਹੁੰਦੇ ਆ ਘਰ ਦੇ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ।